ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਤੇ ਕਹਾਣੀ ਮੈਂ ਤੁਹਾਨੂੰ ਇੱਕ ਮੋਮ ਦੇ ਬਿਹਾਫ ਉੱਤੇ ਸੁਣਾਉਣ ਜਾ ਰਿਹਾ, ਜਿਹਨੇ ਆਪਦੀ ਇਕਲੌਤੀ ਧੀ ਦੀ ਵਿਦਾਈ ਕਰਨੀ ਹੈ ਤੇ ਉਸ ਵਿਦਾਈ ਵਾਸਤੇ ਉਹਨੇ ਆਪਦੀ ਧੀ ਰਾਣੀ ਨੂੰ ਸੂਟ ਬਣਾ ਕਰਕੇ ਦੇਣਾ ਹੈ। ਵਿਦਾਈ ਵਾਲਾ ਸੂਟ ਦੀ ਕਹਾਣੀ ਪੰਜਾਬ ਦੇ ਵਿਆਹਾਂ ਨਾਲ ਜੁੜੀ ਹੋਈ ਹੈ, ਜਿਹੜਾ ਕਿ ਆਮ ਤੌਰ ਤੇ ਇਹ ਸੂਟ ਵਿਦਾਈ ਦੇ ਉੱਤੇ ਪਾਇਆ ਜਾਂਦਾ ਹੈ, ਜਿੱਥੇ ਦੁਲਹਨ ਆਪਦੇ ਘਰ ਨੂੰ ਛੱਡ ਕੇ ਆਪਦੇ ਨਵੇਂ ਘਰ ਵਿੱਚ ਜਾਂਦੀ ਹੈ। ਇਹ ਵਾਲਾ ਮੂਮੈਂਟ ਬਹੁਤ ਹੀ ਪ੍ਰੀਸ਼ੀਅਸ ਮੂਮੈਂਟ ਹੁੰਦਾ ਹੈ। ਇਸ ਸਾਰੇ ਪ੍ਰੀਸ਼ੀਅਸ ਮੂਮੈਂਟ ਨੂੰ ਕੈਪਚਰ ਕਰਨ ਵਾਸਤੇ ਆਪਾਂ ਇੱਕ ਸੂਟ ਬਣਾਇਆ ਹੋਇਆ, ਜਿਹਦੇ ਉੱਪਰ ਆਪਾਂ ਵੈਲਵਟ ਦੇ ਪੈਚ, ਦੁਨੀਆ ਜਹਾਨ ਦੇ ਸਾਰੇ ਜਵਾਹਰਾਤ, ਸਿੱਪੀ ਮੋਤੀ ਤੇ ਬਹੁਤ ਹੀ ਸੋਹਣੀ ਜ਼ਰਦੋਜ਼ੀ ਦੀ ਨਿਕਾਸੀ ਕੀਤੀ ਹੋਈ ਹੈ। ਵਿਦਾਈ ਦਾ ਸਮਾਂ ਬਹੁਤ ਹੀ ਜਜ਼ਬਾਤੀ ਹੁੰਦਾ, ਜਿੱਥੇ ਦੁਲਹਨ ਆਪਦੇ ਪਰਿਵਾਰ ਨੂੰ ਛੱਡ ਕੇ ਆਪਦੇ ਨਵੇਂ ਪਰਿਵਾਰ ਦੇ ਵਿੱਚ ਜਾਂਦੀ ਹੈ ਤੇ ਨਵੀਂ ਸ਼ੁਰੂਆਤ ਕਰਦੀ ਹੈ। ਇਹ ਸੂਟ ਦੀ ਕਹਾਣੀ ਸਿਰਫ ਇੱਕ ਪੁਸ਼ਾਕ ਨਹੀਂ ਹੈਗੀ, ਪਰ ਇੱਕ ਪਰਿਵਾਰ ਦੀ ਵਿਰਾਸਤ, ਪਿਆਰ ਦੀ ਨਵੀਂ ਸ਼ੁਰੂਆਤ ਦੀ ਨਿਸ਼ਾਨੀ ਹੈ। ਇਸ ਦਾ ਰੰਗ, ਨਿਕਾਸੀ, ਸਟਾਈਲ ਹਰ ਜਗ੍ਹਾ ਅਲੱਗ-ਅਲੱਗ ਹੋ ਸਕਦਾ ਹੈ, ਪਰ ਇਸ ਦਾ ਮਕਸਦ ਹਮੇਸ਼ਾ ਇੱਕ ਹੀ ਰਹਿਣਾ ਹੈਗਾ, ਆਪਣੇ ਪਿਆਰ ਦੀ ਨਿਸ਼ਾਨੀ ਬਣਾ ਕੇ ਰੱਖਣਾ। ਇਹ ਵਾਲੇ ਸੂਟ ਵਿੱਚ ਮੈਂ ਆਪਦੀ ਜਿੰਦ ਜਾਨ, ਜੋ ਵੀ ਮੇਰੇ ਤੋਂ ਹੋ ਸਕਦੇ ਸੀ, ਮੈਂ ਸਭ ਕੁਝ ਪਾ ਕਰਕੇ ਦੇਤਾ। ਇਸ ਤੋਂ ਬਾਅਦ ਮੇਰਾ ਕੁਝ ਨਹੀਂ ਰਿਹਾ। ਇਹ ਵਾਲਾ ਸੂਟ ਮੈਂ ਮੈਡਮ ਨੂੰ ਸਮਰਪਿਤ ਕਰਤਾ। ਹੁਣ ਇਹ ਤੁਹਾਡੇ ਉੱਤੇ ਮੈਂ ਛੱਡ।